ਇਹਨਾਂ ਸਾਰਿਆਂ ਦੇ ਵਿੱਚ ਇੱਕੋ ਨਾਮ ਆਂਦਾ ਜਿਹਨੇ ਪਹਿਲਾਂ Punjab ਦੇ ਵਿੱਚ ਹੜ੍ਹ ਪੀੜਤਾਂ ਦੀ ਬਾਹ ਫੜੀ ਆ, ਉਹ ਆ Mankirat Aulakh.
ਜੀ। ਜੀ।
ਉਸ ਬੰਦੇ ਨੇ ਪੰਜਾਬੀਆਂ ਦਾ ਦਿਲ ਜਿੱਤ ਲਿਆ।
ਜੀ।
ਸਾਡੇ ਲੀਡਰ ਲੋਕ ਸਿਰਫ ਔਰ ਸਿਰਫ ਆਸ਼ਵਾਸਨ, Punjab ਦੇ ਵਿੱਚ ਸਰਕਾਰ ਦਾ ਆਸ਼ਵਾਸਨ।
ਜੈ ਤੁਸੀਂ ਸਮਝਦੇ ਹੋ?
ਮੈਂ ਇਹੋ ਜਿਹੇ ਗੈਂਗਸਟਰਾਂ, ਨਪੁੰਸਕਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਤੁਸੀਂ Punjab ਦੇ ਵਿੱਚ ਤੁਹਾਡੀ ਦੁੱਕੀ ਦੀ ਵੈਲਿਊ ਨਹੀਂ, ਤੁਸੀਂ ਕਿਸੇ ਪਰਿਵਾਰ ਦਾ ਸਾਥ ਨਹੀਂ ਦਿੱਤਾ, ਤੁਸੀਂ ਕਿਸੇ ਪਰਿਵਾਰ ਨੂੰ ਇੱਕ ਰੁਪਏ ਦਾ ਰਾਸ਼ਨ ਤੱਕ ਨਹੀਂ ਭੇਜਿਆ, ਪਰ ਜਿਹੜੇ ਆ ਗੈਂਗਸਟਰ ਇਹ ਬੈਠੇ ਆ, ਮੈਂ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਤੁਸੀਂ ਭਰਾਵੋ, ਨਾ ਕੋਈ ਤੁਹਾਡਾ Punjab ਨੂੰ ਦੇਣ ਆ, ਨਾ ਕੋਈ ਵਾਸਤਾ। ਤੁਸੀਂ ਇਹੋ ਜਿਹਾ ਕਦਮ ਚੱਕ ਕੇ, ਇਹੋ ਜਿਹੀਆਂ ਥ੍ਰੈਟ ਕਾਲਾਂ ਕਰਕੇ ਕਿਉਂ ਕਿਸੇ ਪਰਿਵਾਰ ਨੂੰ, ਕਿਉਂ ਕਿਸੇ ਨੂੰ ਇਦਾਂ ਉਹ ਕਰਦੇ ਹੋ? ਮੈਂ ਕਹਿੰਦਾ ਉੱਥੇ ਸਰਕਾਰਾਂ, ਐਮ ਐਲ ਏ, ਐਮ ਪੀ ਸਭ ਪਿੱਛੇ ਰਹਿ ਗਏ, ਸਭ ਫੇਲ।
ਫੇਲ।
ਸਰਕਾਰ ਤੋਂ ਵੀ ਉੱਪਰ ਉੱਠ ਕੇ ਉਸ ਬੰਦੇ ਨੇ ਉਸ ਇਹ ਕੰਮ ਕੀਤਾ।
ਜੀ।
ਪਰ ਜੇ ਹੁਣ ਉਹਨੂੰ ਧਮਕੀਆਂ ਦੇਣੀਆਂ ਤੇ ਫਿਰ ਸਿੱਧਾ ਸਾਹਮਣੇ ਆ ਜਾਓ, ਇੱਕ 'ਚ ਵੱਜੋ ਆ ਕੇ, ਅਸੀਂ ਖੜੇ ਆ, ਅਸੀਂ Mankirat Aulakh ਦੇ ਨਾਲ ਆ।
ਜੀ।
ਜਿੰਨੇ ਕਿਸੇ ਨੇ ਜਿੰਨੇ ਕਿਸੇ ਨੇ ਵੀ ਉਹਨੂੰ ਥ੍ਰੈਟ ਕਰਨਾ, ਧਮਕੀ ਦੇਣੀ, ਅਸੀਂ ਮੂਹਰੇ ਖੜੇ ਆ ਭਰਾ ਦੇ। ਉਹ ਸਾਡਾ ਭਰਾ ਆ ਔਰ ਉਹ Punjab ਦਾ ਯੋਧਾ ਆ। ਅੱਜ Punjab ਛੱਡਿਆ ਜਾਂਦਾ, ਫੈਕਟਰੀਆਂ ਬੰਦ ਹੋ ਜਾਣੀਆਂ, ਕਾਰੋਬਾਰ ਖਤਮ ਹੋ ਜਾਣੇ ਆ।
ਬਿਲਕੁਲ ਹੋਏ ਨੇ।
ਅੱਜ ਜੋ ਜੋ ਇਹ ਪ੍ਰਵਾਸੀ ਕੰਮ ਕਰ ਲੈਂਦਾ ਵਾ, Punjabi ਕਰ ਨਹੀਂ ਸਕਦਾ।
ਅੱਛਾ, ਪੰਨੂ ਨੇ ਜਿਹੜੀ ਦੂਜੀ ਧਮਕੀ ਦਿੱਤੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਕਹਿ ਰਿਹਾ ਜੀ ਅਯੋਧਿਆ ਦੇ ਵਿੱਚ ਅਸੀਂ ਕਾਲੀ ਦੀਵਾਲੀ, ਅਯੋਧਿਆ ਦੇ ਵਿੱਚ ਕਾਲੀ ਦੀਵਾਲੀ ਜੇ ਤੂੰ ਮਨਾਣੀ, ਤੂੰ Punjab ਦੀ ਧਰਤੀ ਤੇ ਜਾਂ ਉੱਥੇ ਯੂਪੀ ਦੀ ਧਰਤੀ ਤੇ ਆ ਤਾਂ ਸਹੀ।
ਪਿਛਲੇ ਡੇਢ ਮਹੀਨੇ ਦੌਰਾਨ Punjab ਦੇ ਵਿੱਚ ਹੜ੍ਹ ਆਏ ਤੇ ਇਸ ਦੌਰਾਨ ਦੇਖਣ ਚ ਆਇਆ ਕਿ ਪੰਜਾਬੀਆਂ ਨੇ ਬਹੁਤ ਹੈਲਪ ਕੀਤੀ। ਖਾਸ ਕਰਕੇ ਜੇ Punjabi ਫਿਲਮ ਇੰਡਸਟਰੀ ਦੀ ਗੱਲ ਕਰੀਏ ਤੇ Mankirat Aulakh ਇੱਕ ਅਜਿਹਾ ਨਾਮ ਹੈ ਜਿਸ ਨੇ ਪੰਜਾਬੀਆਂ ਦੀ ਬਹੁਤ ਜ਼ਿਆਦਾ ਸੇਵਾ ਕੀਤੀ। ਇੱਥੋਂ ਤੱਕ ਕਿ ਉਹ ਆਪ ਤਾਂ ਗਿਆ, ਬਲਕਿ ਉਹਨੇ ਪੈਸੇ ਤੇ ਟਰੈਕਟਰ ਵੀ ਦਿੱਤੇ। ਇਸ ਦੌਰਾਨ ਦੇਖਣ 'ਚ ਕੀ ਆਇਆ ਕਿ Mankirat Aulakh ਨੂੰ ਧਮਕੀ ਦਿੱਤੀ ਜਾਂਦੀ ਗੈਂਗਸਟਰਾਂ ਵੱਲੋਂ। ਇਸ ਨੂੰ ਲੈ ਕੇ ਸ਼ਿਵ ਸੈਨਾ ਦਾ ਇਤਰਾਜ਼ ਹੈ ਕਿ ਅਜਿਹੇ ਵਿਅਕਤੀ ਜਿਹੜੇ ਕਿ Punjab ਦੇ ਲਈ ਕਰ ਰਹੇ ਨੇ, Punjab ਦੇ ਨਾਲ ਖੜੇ ਨੇ ਦੁੱਖ ਦੀ ਘੜੀ 'ਚ, ਤੇ ਉਹੋ ਜਿਹੇ ਵਿਅਕਤੀ ਨੂੰ ਅਗਰ ਧਮਕੀ ਦਿੱਤੀ ਜਾਂਦੀ ਉਹ ਗਲਤ ਹੈ। ਮੇਰੇ ਨਾਲ ਮੌਜੂਦ ਹੈ ਸ਼ਿਵ ਸੈਨਾ ਦੇ ਨੇਤਾ ਇਸ਼ਾਂਤ ਸ਼ਰਮਾ ਜੀ। ਸ਼ਰਮਾ ਜੀ, ਸਭ ਤੋਂ ਪਹਿਲਾਂ ਧੰਨਵਾਦ ਤੁਸੀਂ ਸਮਾਂ ਦਿੱਤਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਸਤਿ ਸ਼੍ਰੀ ਅਕਾਲ ਜੀ। ਖਾਲਸਾ ਜੀ ਕੀ ਫਤਿਹ। ਤੁਸੀਂ ਜਿਹੜਾ ਇਹ ਕਹਿ ਰਹੇ ਹੋ ਕਿ Mankirat Aulakh ਨੂੰ ਧਮਕੀ ਦਿੱਤੀ ਗਈ ਹੈ, ਉਸ ਦੇ ਵਿੱਚ ਕੀ ਇਤਰਾਜ਼ ਹੈ ਤੁਹਾਡਾ?
ਜੀ ਜੀ
ਕਿਉਂਕਿ ਇੱਕ ਸੇਵਾ ਕਰ ਰਿਹਾ, ਬਿਲਕੁਲ ਸਹੀ ਗੱਲ ਹੈ, ਤੁਸੀਂ ਕਹਿ ਰਹੇ ਕਿ ਸੇਵਾ ਕਰ ਰਿਹਾ, ਪੰਜਾਬੀਆਂ ਦੀ ਹੈਲਪ ਕਰ ਰਿਹਾ, ਜੇ ਕੋਈ ਨਹੀਂ ਕਰਦਾ ਤਾਂ ਅਸੀਂ ਕਰ ਦਿੰਦੇ ਹਾਂ।
ਜੀ।
ਅਜਿਹੇ ਵਿਅਕਤੀ ਨੂੰ ਧਮਕੀ ਦੇਣਾ ਕਿੱਡਾ ਕੁ ਜਾਇਜ਼ ਹੈ?
ਦੇਖੋ, Punjab ਦੇ ਵਿੱਚ ਪਿਛਲੇ ਜਿਹੜੇ ਡੇਢ ਦੋ ਮਹੀਨੇ ਤੋਂ ਜੋ Punjab ਦਾ ਹਾਲ, ਜੋ Punjab ਦੇ ਲੋਕਾਂ ਨਾਲ ਹੋਇਆ, ਇਹ ਤਾਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ, ਕਿਉਂਕਿ ਤੁਸੀਂ ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਜਾ ਕੇ ਜ਼ਮੀਨੀ ਤੌਰ ਤੇ ਤੁਸੀਂ ਸੇ ਆਪਣੀ ਕਵਰੇਜ ਕੀਤੀ ਹੈ ਔਰ ਮੀਡੀਆ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਸੇਵਾ ਜਿਹੜੀ ਆ ਉਹਨਾਂ ਦੇ ਪਿੰਡਾਂ ਤੱਕ ਪਹੁੰਚੀ ਹੈ।
ਜੀ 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 ਬਿਲਕੁਲ।
ਜਿਸ ਘਰ ਨਹੀਂ ਵੀ ਪਹੁੰਚੀ, ਸ਼ਾਇਦ ਜਦੋਂ ਨਿਊਜ਼ ਚੱਲਦੀ ਸੀ ਅਲੱਗ-ਅਲੱਗ ਚੈਨਲਸ ਦੀ ਤੁਹਾਡੀ, ਤੇ ਸ਼ਾਇਦ ਜਿਹੜੇ ਕੋਈ ਦਾਨੀ ਸੱਜਣ ਜਾਂ ਜਿਹੜੇ ਕੋਈ ਇਸ ਚੀਜ਼ ਦੀ ਸੇਵਾ ਕਰ ਰਹੇ ਸੀ, ਉਹਨਾਂ ਤੱਕ ਪਹੁੰਚਦੇ ਸੀ।
ਜੀ।
ਉਹਨਾਂ ਸਾਰਿਆਂ ਦੇ ਵਿੱਚ ਇੱਕ ਸ਼ਖਸੀਅਤ ਜੋ Punjabi ਇੰਡਸਟਰੀ ਦਾ ਮੈਂ ਕਹਿੰਦੇ ਆ ਵੀ ਜਿਹਨੇ ਜਿਹੜਾ ਹੀਰਾ Mankirat Aulakh
ਜੀ। ਜੀ।
ਜਿਨ੍ਹਾਂ ਨੇ Punjab ਦੇ ਵਿੱਚ ਹੜ੍ਹ ਪੀੜਤਾਂ ਨੂੰ
ਜੀ। ਜੀ।
ਇੰਨਾ ਕੁ ਮਤਲਬ ਕਿ ਫੰਡ ਦਿੱਤਾ, Punjab ਦੇ ਵਿੱਚ ਹੜ੍ਹ ਪੀੜਤਾਂ ਦੇ ਘਰ ਪਹੁੰਚ ਕੇ, ਘਰ ਦੇ ਵਿੱਚ ਖੁਦ ਜਾ ਕੇ ਉਹਨਾਂ ਦੇ ਘਰ ਦੇ ਹਾਲਾਤ ਦੇਖ ਕੇ, ਉਸ ਹਾਲਾਤਾਂ ਦੇ ਹਿਸਾਬ ਨਾਲ ਉਹਨਾਂ ਨੂੰ ਹਰ ਕਿਸੇ ਨੂੰ ਜਿੰਨੀ ਜਿੰਨੀ ਜੋ ਜੋ ਲੋੜ ਸੀਗੀ, ਲੋੜ ਦੇ ਮੁਤਾਬਿਕ ਮੌਕੇ ਤੇ ਹੀ ਪੈਸੇ ਦਿੱਤੇ, ਨਕਦੀ ਦਿੱਤੀ।
ਜੀ। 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 ਨਗਦੀ ਦਿੱਤੀ ਔਰ
ਇਹ ਨਹੀਂ ਕਿ ਆਸ਼ਵਾਸਨ।
ਹਾਂ।
ਸਾਡੇ ਲੀਡਰ ਲੋਕ ਸਿਰਫ ਔਰ ਸਿਰਫ ਆਸ਼ਵਾਸਨ, Punjab ਦੇ ਵਿੱਚ ਸਰਕਾਰ ਦਾ ਆਸ਼ਵਾਸਨ।
ਜੀ।
ਅੱਜ ਵੀ ਤੁਸੀਂ ਜੇ ਰਿਪੋਰਟ ਚੈੱਕ ਕਰੋ ਤੇ ਸਰਕਾਰ ਵੱਲੋਂ ਕਿੰਨਾ ਕੁ ਕਿਸੇ ਦੇ ਘਰ ਜਾ ਕੇ ਕਿਸੇ ਦੀ ਛੱਤ ਡਿੱਗੀ ਆ, ਕਿਸੇ ਦਾ ਮਕਾਨ ਦਾ ਮਕਾਨ ਵਹਿ ਗਿਆ, ਕਿਸੇ ਦੀਆਂ ਮੱਝਾਂ ਵਹਿ ਗਈਆਂ, ਕਿਸੇ ਦਾ ਟਰੈਕਟਰ ਚਲੇ ਗਏ, ਕਿੰਨਾ ਕੁ ਕਿਸੇ ਦੇ ਪਰਿਵਾਰ ਨੂੰ ਸਰਕਾਰ ਵੱਲੋਂ ਦਿੱਤਾ ਗਿਆ, ਮੈਨੂੰ ਦੱਸਣ।
ਜੀ। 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 ਜੀ।
ਇਹਨਾਂ ਸਾਰਿਆਂ ਦੇ ਵਿੱਚ ਇੱਕੋ ਨਾਮ ਆਉਂਦਾ ਜਿਹਨੇ ਪਹਿਲਾਂ Punjab ਦੇ ਵਿੱਚ ਹੜ੍ਹ ਪੀੜਤਾਂ ਦੀ ਬਾਂਹ ਫੜੀ ਆ, ਉਹ ਆ Mankirat Aulakh.
ਜੀ। ਜੀ।
ਉਸ ਬੰਦੇ ਨੇ ਪੰਜਾਬੀਆਂ ਦਾ ਦਿਲ ਜਿੱਤ ਲਿਆ।
ਜੀ।
ਮੈਂ ਇਸ ਚੀਜ਼ ਦਾ ਦਿਲੋਂ ਉਸ ਸਿੰਗਰ ਨੂੰ, ਉਸ ਭਰਾ ਨੂੰ, ਪਰਮਾਤਮਾ ਮਾਤਾ ਰਾਣੀ ਵਾਹਿਗੁਰੂ ਸੱਚੇ ਪਾਤਸ਼ਾਹ ਉੱਤੇ ਮਿਹਰ ਭਰੇ ਹੱਥ ਰੱਖੇ ਕਿ ਉਸ ਭਰਾ ਨੇ Punjab ਦੇ ਵਿੱਚ ਹੜ੍ਹ ਪੀੜਤਾਂ ਦਾ ਜੋ ਦਿਲ ਜਿੱਤਿਆ ਨਾ, ਮੈਂ ਕਹਿੰਦਾ ਉੱਥੇ ਸਰਕਾਰਾਂ, ਐਮ ਐਲ ਏ, ਐਮ ਪੀ ਸਭ ਪਿੱਛੇ ਰਹਿ ਗਏ, ਸਭ ਫੇਲ ਹੈ।
ਜੀ। ਫੇਲ ਜੀ। ਜੀ।
ਔਰ ਇਹ ਨਹੀਂ ਵੀ ਉਸ ਬੰਦੇ ਨੇ ਪੰਜ ਕਰੋੜ ਰੁਪਏ ਦਾ ਐਲਾਨ ਕੀਤਾ ਸੀ, ਇਹ ਨਹੀਂ ਇਕੱਲਾ ਐਲਾਨ ਕੀਤਾ, ਆਪਣਾ ਬੈਗ ਪੈਸਿਆਂ ਨਾਲ ਭਰ ਕੇ ਉਹਨਾਂ ਤੱਕ ਲੈ ਕੇ ਗਿਆ।
ਜੀ। ਹੂੰ। ਜੀ।
ਔਰ ਤੁਸੀਂ ਕਿੰਨੀਆਂ ਵੀਡੀਓ ਦੇਖੀਆਂ ਹੋਣੀਆਂ ਕਿ ਉਹ ਪੈਸੇ ਵੰਡ ਰਿਹਾ।
ਮੇਰੇ ਸਾਹਮਣੇ ਮੈਂ ਦੇਖਿਆ ਜੀ, ਦੋ ਕੁ ਪਰਿਵਾਰਾਂ ਨੂੰ ਦਿੱਤੇ, ਇੱਕ ਨੂੰ ਚਾਰ ਲੱਖ ਰੁਪਏ, ਇੱਕ ਨੂੰ ਪੰਜਾਹ ਹਜ਼ਾਰ ਰੁਪਏ ਕੈਸ਼ ਚੱਕੀ ਗਈ ਉਹਦੀ ਟੁੱਟ ਬਹਿ ਗਈ।
ਔਰ ਤੁਸੀਂ ਉਹ ਚੀਜ਼ ਦੇਖੋ, ਮੈਂ ਪਰਸੋਂ ਇੰਟਰਵਿਊ ਦੇਖ ਰਿਹਾ ਸੀਗਾ Mankirat Aulakh ਜੀ ਦੀ।
ਜੀ।
ਮੈਂ ਮੀਡੀਆ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਇਸ ਵੇਲੇ ਪਰਮਾਤਮਾ ਦੀ ਪੂਰੀ ਕਿਰਪਾ ਤੁਹਾਡੇ ਤੇ, ਔਰ ਤੁਸੀਂ Punjabi ਇੰਡਸਟਰੀ ਦੇ ਦੇ ਹੀਰੇ ਹੋ, ਕਿਉਂਕਿ ਜਿੱਦਾਂ ਤੁਸੀਂ Punjab ਨੂੰ ਸਾਂਭਿਆ, ਜਿੱਦਾਂ ਤੁਸੀਂ Punjab ਦੇ ਵਿੱਚ ਲੋਕਾਂ ਦੇ ਘਰ ਘਰ ਜਾ ਕੇ ਉਹਨਾਂ ਤੱਕ ਉਹਨਾਂ ਦਾ ਉਹਨਾਂ ਨੂੰ ਕੈਸ਼ ਪੈਸੇ ਦਿੱਤੇ, ਇਹ ਨਹੀਂ ਕਿ ਚੈੱਕ ਦਿੱਤਾ।
ਜੀ। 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 ਜੀ।
ਪਰਸੋਂ ਦੀ ਇੱਕ ਵੀਡੀਓ ਮੈਂ ਦੇਖ ਰਿਹਾ ਸੀ, ਮੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ। ਇੱਕ ਪਲੇਅਰ ਲੜਕੀਆਂ ਦੋ ਤਿੰਨ ਭੈਣਾਂ ਸੀਗੀਆਂ ਸ਼ਾਇਦ,
ਜੀ, ਮੈਨੂੰ ਪਤਾ ਜੀ।
ਉਹਨਾਂ ਦਾ ਘਰ ਸਾਰਾ ਛੱਤ 'ਚ ਡਿੱਗੀ ਔਰ ਉਹ ਆਪਣੇ ਆਪ 'ਚ ਪਲੇਅਰ ਨੇ, ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ।
ਜੀ। ਬਾਂਹ ਨਹੀਂ ਫੜੀ। ਜੀ।
ਸਾਨੂੰ ਪਤਾ ਲੱਗਾ ਕਿ ਉਹ ਉਹਨਾਂ ਦੀ ਆਪਣੀ ਕਿਸੇ ਕਮਿਊਨਿਟੀ ਨੇ ਉਹਨਾਂ ਨੂੰ ਪੈਸੇ ਕੁਝ ਭੇਜੇ ਕਿ ਨਹੀਂ ਭੇਜੇ, ਪਰ ਸਾਡੇ ਉਸ ਸ਼ੇਰ ਨੇ ਪੰਜ ਲੱਖ ਰੁਪਈਆ ਉਸੇ ਵੇਲੇ ਉਸ ਕੁੜੀ ਨੂੰ, ਪਰਿਵਾਰ ਨੂੰ ਦਿੱਤਾ।
ਜੀ। ਜੀ। ਪਰਿਵਾਰ। ਜੀ।
ਇਹ ਬੜੀ ਵੱਡੀ ਗੱਲ, ਜਿਗਰਾ ਐਡਾ ਚਾਹੀਦਾ।
ਜੀ।
ਕਿਸੇ ਨੂੰ ਪੰਜ ਲੱਖ ਰੁਪਈਆ ਦੇਣਾ, ਅੱਜ ਕੱਲ੍ਹ ਪੰਜਾਹ ਰੁਪਈਏ ਦੇਣ ਲੱਗਿਆਂ ਲੋਕਾਂ ਦੀ ਜਾਨ ਨਿਕਲਦੀ ਹੈ, ਤੇ ਪੰਜ ਲੱਖ ਰੁਪਈਆ ਉਸ ਬੱਬਰ ਸ਼ੇਰ ਨੇ ਐਦਾਂ ਘਰ ਨੂੰ ਦਿੱਤਾ ਤੇ ਕੁੜੀ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਕਹਿੰਦਾ, ਬੀਬਾ ਤੇਰਾ ਵਿਆਹ ਵੀ ਮੈਂ ਕਰੂੰਗਾ।
ਜੀ।
ਤੇ ਨਾਲ ਉਹਨਾਂ ਦੇ ਉਹਨਾਂ ਦੇ ਜਿਹੜੇ ਦੋਸਤ ਸੀ ਹੁੰਡਲ, ਉਹਨਾਂ ਨੇ ਕਿਹਾ ਗੱਡੀ ਮੈਂ ਦਊਂਗਾ। ਕਿੱਡੀ ਵੱਡੀ ਗੱਲ ਆ, ਕਿੱਡਾ ਵੱਡਾ ਜਿਗਰਾ ਆ।
ਜੀ। ਜੀ।
ਇਹ ਜਿਗਰਾ ਜਿਹੜਾ ਆ, ਇਹ ਹਰ ਕਿਸੇ 'ਚ ਨਹੀਂ, ਸਰਕਾਰ 'ਚ ਨਹੀਂ।
ਫਿਰ ਅਜਿਹੇ ਵਿਅਕਤੀ ਨੂੰ ਗੈਂਗ ਅਜਿਹੇ ਵਿਅਕਤੀ ਨੂੰ ਗੈਂਗਸਟਰਾਂ ਵੱਲੋਂ ਧਮਕੀ ਦੇਣਾ ਕਿੰਨਾ ਕੁ ਜਾਇਜ਼ ਤੁਸੀਂ ਸਮਝਦੇ ਹੋ?
ਮੈਂ ਇਹੋ ਜਿਹੇ ਗੈਂਗਸਟਰਾਂ, ਨਪੁੰਸਕਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਤੁਸੀਂ Punjab ਦੇ ਵਿੱਚ ਤੁਹਾਡੀ ਦੁੱਕੀ ਦੀ ਵੈਲਿਊ ਨਹੀਂ, ਤੁਸੀਂ ਕਿਸੇ ਪਰਿਵਾਰ ਦਾ ਸਾਥ ਨਹੀਂ ਦਿੱਤਾ, ਤੁਸੀਂ ਕਿਸੇ ਪਰਿਵਾਰ ਨੂੰ ਇੱਕ ਰੁਪਏ ਦਾ ਰਾਸ਼ਨ ਤੱਕ ਨਹੀਂ ਭੇਜਿਆ, ਤੁਸੀਂ ਉਸ ਬੰਦੇ ਨੂੰ ਥ੍ਰੈਟ ਕਰ ਰਹੇ ਹੋ ਜਿਹੜਾ ਬੰਦਾ ਲੋਕਾਂ ਦੀ ਸੇਵਾ ਕਰ ਰਿਹਾ।
ਜੀ।
ਉਹ ਸ਼ਰਮ ਕਰੋ ਮਾੜੀ ਮੋਟੀ, ਤੁਹਾਨੂੰ ਸ਼ਰਮ ਆਣੀ ਚਾਹੀਦੀ ਆ ਕਿ ਬੇਸ਼ਰਮੀ ਦੀ ਮਤਲਬ ਤੁਸੀਂ ਹੱਦਾਂ ਹੀ ਪਾਰ ਕਰਤੀਆਂ।
ਜੀ। ਜੀ।
ਇੱਕ ਬੰਦਾ ਘਰ ਘਰ ਜਾ ਕੇ ਪੈਸੇ ਦੇ ਰਿਹਾ, ਤੋ ਯਾਰ ਜੇ ਉਹ ਪੈਸੇ ਦੇ ਰਿਹਾ, ਉਸ ਬੰਦੇ ਕੋਲ ਪੈਸੇ ਹੈਗੇ ਆ, ਉਹਨੇ ਕਮਾਏ ਆ, ਲੋਕਾਂ ਦੀ, ਉਹ ਲੋਕਾਂ ਦੇ ਹੀ ਪੈਸੇ ਆ, ਕਿਉਂਕਿ ਲੋਕਾਂ ਦੀ ਇਹ ਪੈਸੇ ਜੇ ਉਹ ਲੋਕਾਂ ਤੱਕ ਪਹੁੰਚਾ ਰਿਹਾ, ਉਹ ਖੁਦ ਕਹਿੰਦਾ ਕਹਿੰਦਾ ਇਹ ਮੈਂ ਲੋਕਾਂ ਦੇ ਕਰਕੇ ਇੱਥੇ ਪਹੁੰਚਿਆ।
ਜੀ ਬਿਲਕੁਲ।
ਕਿਉਂਕਿ ਸਿੰਗਰ ਕੋਈ ਵੀ ਅਗਰ ਪਬਲਿਕ ਹੈਗੀ ਆ, ਤੇ ਜੇ ਅੱਜ ਕੋਈ ਗਾਣਾ ਕੱਢਿਆ ਚੱਲ ਗਿਆ ਤੇ ਠੀਕ ਆ, ਨਹੀਂ ਚੱਲਿਆ ਤੇ ਘਰ ਬੈਠੇ ਆ, ਆਪਣੇ ਵੀ ਤਾਂ ਪੈਸੇ ਵੀ ਨਹੀਂ ਪੂਰੇ ਹੁੰਦੇ।
ਜੀ।
ਕਈ ਫਿਲਮਾਂ ਇੱਦਾਂ ਦੀਆਂ ਜਿਹੜੀਆਂ ਕਿ ਫਲੌਪ ਹੋ ਜਾਂਦੀਆਂ, ਪੈਸੇ ਵੀ ਨਹੀਂ ਪੂਰੇ ਹੁੰਦੇ।
ਜੀ।
ਪਰ Mankirat Aulakh ਨੇ ਜੋ ਕਰਤਾ, ਉਹ ਪਰਮਾਤਮਾ ਉਹਦੀ ਹਮੇਸ਼ਾ ਚੜ੍ਹਦੀ ਕਲਾ ਰੱਖੇ। ਪਰ ਜਿਹੜੇ ਆ ਗੈਂਗਸਟਰ ਇਹ ਬੈਠੇ ਆ, ਮੈਂ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਤੁਸੀਂ ਭਰਾਵੋ, ਨਾ ਕੋਈ ਤੁਹਾਡਾ Punjab ਨੂੰ ਦੇਣ ਆ, ਨਾ ਕੋਈ ਵਾਸਤਾ। ਤੁਸੀਂ ਇਹੋ ਜਿਹਾ ਕਦਮ ਚੱਕ ਕੇ, ਇਹੋ ਜਿਹੀਆਂ ਥ੍ਰੈਟ ਕਾਲਾਂ ਕਰਕੇ ਕਿਉਂ ਕਿਸੇ ਪਰਿਵਾਰ ਨੂੰ, ਕਿਉਂ ਕਿਸੇ ਨੂੰ ਇੱਦਾਂ ਉਹ ਕਰਦੇ ਹੋ? ਕਿਉਂਕਿ ਤੁਸੀਂ ਕੁਝ ਕਿਸੇ ਨੂੰ ਦੇਣਾ ਤਾਂ ਹੈ ਨਹੀਂ। ਜੇ ਅਗਲੇ ਬੰਦੇ ਨੇ ਕਮਾਇਆ, ਜੇ ਉਹਨੇ ਗਰੀਬਾਂ ਤੱਕ ਪਹੁੰਚਾ ਤਾ, ਹੜ੍ਹ ਪੀੜਤਾਂ ਤੱਕ ਦੇ ਤਾ, ਤੇ ਸਗੋਂ Punjab ਜਿਹੜਾ ਦੁਬਾਰਾ ਉਸੇ ਸਥਿਤੀ 'ਚ ਆ ਜਾਊਗਾ, Punjab ਖੁਸ਼ਹਾਲ ਹੋ ਜਾਊਗਾ।
ਜੀ।
ਜਿੰਨਾ Punjab ਸਾਡਾ ਪਿੱਛੇ ਚਲਾ ਗਿਆ, Punjab ਦੇ ਵਿੱਚ ਬਿਮਾਰੀ ਜਿਹੜੀ ਕਈ ਜਗ੍ਹਾ ਤੇ ਬੁਰਾ ਹਾਲ ਆ, ਅੱਜ ਵੀ ਪਾਣੀ ਭਰਿਆ ਪਿਆ ਔਰ ਉੱਥੇ ਬਿਮਾਰੀ ਫੈਲਣ ਦਾ ਖਤਰਾ ਬਣਿਆ ਹੋਇਆ।
ਜੀ। ਜੀ, ਇਹ ਅਜਿਹੇ ਗਰੀਬਾਂ ਦੇ ਮਸੀਹੇ ਨੂੰ ਅਜਿਹਾ ਕਹਿਣਾ ਮੈਨੂੰ ਲੱਗਦਾ ਬਹੁਤ ਗਲਤ ਗੱਲ ਹੈ।
ਮੈਂ ਕਹਿੰਦਾ ਜੀ ਇਹਨਾਂ
ਤੁਸੀਂ ਸਰਕਾਰ ਨੂੰ ਕੋਈ ਕਰਨਾ ਚਾਹੋਗੇ ਅਪੀਲ?
ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਕਿ ਮਾਨਯੋਗ ਡੀਜੀਪੀ ਸਾਹਿਬ ਅਤੇ ਸੀਐਮ ਸਾਹਿਬ, ਜਿਹੜੇ ਵੀ ਇਹ ਗੈਂਗਸਟਰ, ਦੁੱਕੀ ਦੇ ਗੈਂਗਸਟਰ, ਦੋ ਟਕੇ ਦੇ ਪਾਲਤੂ ਕੁੱਤੇ, ਜਿਨ੍ਹਾਂ ਨੇ Mankirat Aulakh ਨੂੰ ਥ੍ਰੈਟ ਕੀਤਾ, ਇਹਨਾਂ ਨੂੰ ਲਿਆ ਕੇ ਪਬਲਿਕ ਦੇ ਹਵਾਲੇ ਕਰ ਦੇਣਾ ਚਾਹੀਦਾ ਤੇ ਪਬਲਿਕ ਦੇਖੇ, ਜਿਸ ਪਬਲਿਕ ਦਾ ਉਸ ਬੰਦੇ ਨੇ ਭਲਾ ਕੀਤਾ, ਉਹ ਪਬਲਿਕ ਹਿਸਾਬ ਲਏਗੀ ਇਹਦੇ ਕੋਲ।
ਜੀ। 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 ਜੀ।
ਕਿਉਂਕਿ ਲੋਕੀ ਉਹਨੂੰ ਉਹਦੀਆਂ ਫੋਟੋਆਂ ਲਾ ਰਹੇ ਨੇ ਕਿ ਯਾਰ ਇਹ ਮਸੀਹਾ ਸਾਡਾ।
ਜੀ।
ਵੀ ਜਿਸ ਘਰ 'ਚ ਲੱਖ ਦੋ ਲੱਖ ਰੁਪਏ, ਜਿਸ ਘਰ 'ਚ ਰੋਟੀ ਖਾਣ ਨੂੰ ਨਹੀਂ, ਛੱਤ ਡਿੱਗੀ ਪਈ ਆ, ਆਪਾਂ ਮੀਂਹ ਦਾ ਪਤਾ ਕੋਈ ਨਹੀਂ, ਉਸ ਘਰ 'ਚ ਅਗਲਾ ਜਾ ਕੇ ਦੋ ਦੋ ਲੱਖ ਰੁਪਈਆ, ਪੰਜ ਪੰਜ ਲੱਖ ਰੁਪਈਆ ਵੰਡ ਰਿਹਾ।
ਜੀ। ਜੀ।
ਇਹ ਤਾਂ ਸਰਕਾਰ ਤੋਂ ਵੀ ਨਹੀਂ ਹੋਣਾ ਸੀ ਸ਼ਾਇਦ, ਸਰਕਾਰ ਤੋਂ ਵੀ ਉੱਪਰ ਉੱਠ ਕੇ ਉਸ ਬੰਦੇ ਨੇ ਉਸ ਇਹ ਕੰਮ ਕੀਤਾ।
ਜੀ।
ਪਰ ਜੇ ਹੁਣ ਉਹਨੂੰ ਧਮਕੀਆਂ ਦੇਣੀਆਂ ਤੇ ਫਿਰ ਸਿੱਧਾ ਸਾਹਮਣੇ ਆ ਜਾਓ, ਇੱਕ 'ਚ ਵੱਜੋ ਆ ਕੇ, ਅਸੀਂ ਖੜੇ ਆ, ਅਸੀਂ Mankirat Aulakh ਦੇ ਨਾਲ ਆ।
ਜੀ।
ਜਿੰਨੇ ਕਿਸੇ ਨੇ ਜਿੰਨੇ ਕਿਸੇ ਨੇ ਵੀ ਉਹਨੂੰ ਥ੍ਰੈਟ ਕਰਨਾ, ਧਮਕੀ ਦੇਣੀ, ਅਸੀਂ ਮੂਹਰੇ ਖੜੇ ਆ ਭਰਾ ਦੇ। ਉਹ ਸਾਡਾ ਭਰਾ ਆ ਔਰ ਉਹ Punjab ਦਾ ਯੋਧਾ ਆ।
ਜੀ।
ਅਸੀਂ ਉਹਨੂੰ Punjab ਦਾ ਯੋਧਾ ਕਹਾਂਗੇ, ਜਿਹਨੇ Punjab ਦਾ ਹੱਥ ਫੜਿਆ, Punjab ਦੀਆਂ ਮਾਵਾਂ ਭੈਣਾਂ ਭਰਾਵਾਂ ਦੇ ਕੋਲ ਜਾ ਕੇ ਉਹਨਾਂ ਨੂੰ ਉਹਨਾਂ ਦੀ ਸਾਰ ਸੁਣੀ, ਉਹਨਾਂ ਦਾ ਦੁੱਖ ਸੁਣਿਆ ਔਰ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੋ ਕੇ ਉਸ ਪਰਿਵਾਰਾਂ ਨੂੰ ਮੌਕੇ ਤੇ ਹੀ ਉਹਨਾਂ ਹੱਲ ਕੀਤਾ।
ਅੱਛਾ, ਇੱਕ ਨਾ ਇਸ਼ੂ ਹੋਰ ਹੈ, ਸਿੱਖ ਫੋਰ ਜਸਟਿਸ ਦੇ ਗੁਰਪਤਵੰਤ ਸਿੰਘ ਪੰਨੂ ਲਗਾਤਾਰ ਧਮਕੀਆਂ ਦੇ ਰਹੇ ਨੇ, ਹੁਣ ਵੀ ਇੱਕ ਧਮਕੀ ਦਿੱਤੀ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਪਾਗਲ ਹੈ ਜੀ, ਉਹਦੀ ਤਾਂ ਗੱਲ ਹੀ ਨਾ ਕਰਿਆ ਕਰੋ। ਉਹਦਾ ਤਾਂ ਦਿਮਾਗੀ ਸੰਤੁਲਨ, ਉਹ ਤਾਂ ਕਿਤੇ ਚੰਗੇ ਹਸਪੀਟਲ 'ਚ ਇਲਾਜ ਕਰਾਉਣਾ ਚਾਹੀਦਾ ਉਹਨੂੰ, ਕਿਉਂਕਿ ਉਹਦਾ ਦਿਮਾਗੀ ਸੰਤੁਲਨ ਖਰਾਬ ਹੋ ਚੁੱਕਾ।
ਜੀ।
Punjab ਦੇ ਵਿੱਚ ਕਦੇ ਉਹ ਕਹਿੰਦਾ ਜੀ ਪ੍ਰਵਾਸੀਓ ਚਲ ਜਾਓ, ਪ੍ਰਵਾਸੀਓ ਕਿਉਂ ਚਲ ਜਾਓ ਜੀ? ਉੱਨੀ ਤਰੀਕ ਤੱਕ ਕਹਿੰਦਾ ਪ੍ਰਵਾਸੀਓ Punjab ਛੱਡ ਦਿਓ, ਕਿਉਂ ਛੱਡ ਦਿਓ?
Punjab ਫਿਰ ਇਕਨੋਮੀ ਕਿੱਥੇ ਖੜੀ ਹੈ ਜੀ?
Punjabi ਮੈਨੂੰ ਦੱਸੋ ਨਾ ਵੀ ਪ੍ਰਵਾਸੀ ਜੇ ਇੱਕ ਨੇ ਗਲਤੀ ਕੀਤੀ, ਇੱਕ ਨੇ ਗਲਤੀ ਕੀਤੀ ਭੁਗਤੀ, ਦੂਜੇ ਨੇ ਗਲਤੀ ਕੀਤੀ ਭੁਗਤੀ, ਇੱਦਾਂ ਕੱਲ੍ਹ ਨੂੰ ਕਿਸੇ ਕਮਿਊਨਿਟੀ ਦਾ ਬੰਦਾ ਵੀ ਕੋਈ ਗਲਤੀ ਕਰੂਗਾ ਤੇ ਉਹਨੂੰ ਕਹੋਗੇ ਤੁਸੀਂ Punjab ਛੱਡ ਦਿਓ?
ਜੀ।
ਇਹ ਕਿਹੜੀ ਗੱਲ ਹੋਈ?
ਜੀ
ਅੱਜ Punjab ਛੱਡਿਆ ਜਾਂਦਾ, ਫੈਕਟਰੀਆਂ ਬੰਦ ਹੋ ਜਾਣੀਆਂ, ਕਾਰੋਬਾਰ ਖਤਮ ਹੋ ਜਾਣੇ ਆ।
ਬਿਲਕੁਲ ਹੋਏ ਨੇ।
ਅੱਜ ਜੋ ਜੋ ਇਹ ਪ੍ਰਵਾਸੀ ਕੰਮ ਕਰ ਲੈਂਦਾ ਵਾ, Punjabi ਕਰ ਨਹੀਂ ਸਕਦਾ।
ਕਿਸਾਨ ਵੀ ਉਹਨਾਂ ਦੇ ਹੱਕ 'ਚ ਆ ਗਏ ਨੇ।
ਮੈਂ ਉਹੀ ਕਹਿੰਦਾ, ਕਿਸਾਨ ਸਾਰਾ ਝੋਨਾ ਪ੍ਰਵਾਸੀ ਲਾਉਂਦਾ, ਝੋਨੇ ਦੀ ਕਟਾਈ, ਝੋਨੇ ਦੀ ਬੀਜ ਸਾਰਾ ਪ੍ਰਵਾਸੀ ਕਰਦਾ।
ਜੀ। ਜੀ।
ਕਿਸਾਨ ਤੇ ਆਪ ਬਸ ਸਵੇਰੇ ਜਾਂਦੇ, ਸ਼ਾਮੀ ਸਾਰਾ ਦਿਹਾੜੀ ਤਾਂ ਉੱਤੇ ਪ੍ਰਵਾਸੀ ਹੁੰਦਾ।
ਉਹੀ ਉਹ ਤਾਂ ਉਹਦੀ ਫੇਵਰ 'ਚ ਆ ਗਏ ਨੇ ਉਹਨਾਂ ਦੇ, ਗੈਰ ਪੰਜਾਬੀਆਂ ਦੇ,
ਬੇਸਿਕਲੀ ਅਸੀਂ ਪ੍ਰਵਾਸੀਆਂ ਦੀ ਫੇਵਰ 'ਚ ਆ, ਪ੍ਰਵਾਸੀਆਂ ਦੇ ਨਾਲ ਆ, ਹਿੱਕ ਠੋਕ ਕੇ ਖੜੇ ਆ। ਪ੍ਰਵਾਸੀਆਂ ਬਾਰੇ ਕੋਈ ਮਾੜਾ ਚੰਗਾ, ਹਾਂ ਮੇਰੀ ਇੱਕ ਚੀਜ਼ ਮੀਡੀਆ ਦੇ ਮਾਧਿਅਮ ਰਾਹੀਂ ਇਹ ਵੀ ਕਹਿਣੀ ਹੈ ਕਿ ਪ੍ਰਵਾਸੀਆਂ ਦਾ ਕ੍ਰਿਮੀਨਲ ਰਿਕਾਰਡ ਜ਼ਰੂਰ ਚੈੱਕ ਕੀਤਾ ਜਾਵੇ।
ਉਹ ਕੋਈ ਵੀ ਹੋਵੇ ਗੈਰ Punjabi.
ਪ੍ਰਵਾਸੀ ਅਗਰ ਕੋਈ ਪ੍ਰਵਾਸੀ ਹੈ, ਉਹਦਾ ਪ੍ਰਵਾਸੀ ਜਿਹੜਾ ਕੋਈ ਪੰਦਰਾਂ ਵੀਹ ਸਾਲ ਤੋਂ Punjab ਦੇ ਵਿੱਚ ਰਹਿ ਰਿਹਾ, ਤਾਂ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ।
ਜੀ।
ਜਿਹੜੇ ਨਵੇਂ ਪ੍ਰਵਾਸੀ ਆ ਕੇ ਡੇਲੀ ਗੱਡੀਆਂ ਦੀਆਂ ਗੱਡੀਆਂ ਭਰ ਕੇ, ਪ੍ਰਵਾਸੀ ਵੀ ਲਾ ਲਓ, ਮੁਸਲਿਮ ਵੀ ਲਾ ਲਓ, ਜਿਹੜੇ ਕਿ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੋਇਆ, ਜਿਨ੍ਹਾਂ ਦੇ ਆਪਣੇ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ, ਬਿਹਾਰ ਯੂਪੀ ਦੇ ਵਿੱਚ ਪਰਚੇ ਨੇ, ਇਹੋ ਜਿਹੇ ਪ੍ਰਵਾਸੀ ਨੂੰ Punjab 'ਚ ਉਹਦਾ ਰਹਿਣਾ ਨਹੀਂ ਚਾਹੀਦਾ।
ਜੀ। ਜੀ।
ਇਹੋ ਜਿਹੇ ਪ੍ਰਵਾਸੀ ਨੂੰ ਨਾਲ ਦੇ ਨਾਲ ਹੀ ਗੱਡੀ ਚੜ੍ਹਾ ਕੇ ਵਾਪਸ ਤੋਰ ਦੇਣਾ ਚਾਹੀਦਾ।
ਅੱਛਾ, ਪੰਨੂ ਨੇ ਜਿਹੜੀ ਦੂਜੀ ਧਮਕੀ ਦਿੱਤੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਕਹਿ ਰਿਹਾ ਜੀ ਅਯੋਧਿਆ ਦੇ ਵਿੱਚ ਅਸੀਂ ਕਾਲੀ ਦੀਵਾਲੀ, ਅਯੋਧਿਆ ਦੇ ਵਿੱਚ ਕਾਲੀ ਦੀਵਾਲੀ ਜੇ ਤੂੰ ਮਨਾਣੀ, ਤੂੰ Punjab ਦੀ ਧਰਤੀ ਤੇ ਜਾਂ ਉੱਥੇ ਯੂਪੀ ਦੀ ਧਰਤੀ ਤੇ ਆ ਤਾਂ ਸਹੀ। ਯੂਪੀ ਦੇ ਸੀਐਮ ਇੱਕ ਵਾਰੀ ਉਹਨਾਂ ਨਾਲ ਆ ਕੇ ਤੂੰ ਮਿਲ ਤਾਂ ਸਹੀ, ਫਿਰ ਤੈਨੂੰ ਦੱਸਣਗੇ ਕਿ ਕਾਲੀ ਦੀਵਾਲੀ ਕਿੱਥੇ ਮਨਾਉਣੀ ਹੈ। ਅਸੀਂ ਐਲਾਨ ਕੀਤਾ ਕਿ ਅਸੀਂ ਸ਼੍ਰੀ ਰਾਮ ਚੌਂਕ ਦੇ ਵਿੱਚ, Punjab ਜਲੰਧਰ ਦੇ ਸ਼੍ਰੀ ਰਾਮ ਚੌਂਕ ਦੇ ਵਿੱਚ ਗਿਆਰਾਂ ਸੌ ਦੀਵੇ ਅਸੀਂ ਚਲਾਵਾਂਗੇ। ਜੇ ਕਿਸੇ 'ਚ ਜ਼ਰੂਰਤ ਆ ਤੇ ਆ ਜਾਵੇ, ਕਾਲੀ ਦੀਵਾਲੀ ਮਨਾ ਕੇ ਦਿਖਾਵੇ। ਅਤੇ Punjab ਦੇ ਲੋਕਾਂ ਨੂੰ, ਜਲੰਧਰ ਦੇ ਲੋਕਾਂ ਨੂੰ ਖਾਸ ਕਰਕੇ ਮੈਂ ਅਪੀਲ ਕਰਦਾ ਵਾਂ, ਹੱਥ ਜੋੜ ਕੇ ਅਪੀਲ ਕਰਦਾ ਕਿ ਦੀਵਾਲੀ ਵਾਲੇ ਦਿਨ ਆਪਣੇ ਘਰਾਂ ਦੇ ਉੱਤੇ ਭਗਵੇ ਝੰਡੇ ਲਾ ਕੇ ਔਰ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਵੇ। ਔਰ ਇਹੋ ਜਿਹੇ ਨਪੁੰਸਕ ਦੋ ਟਕੇ ਦਾ ਪੰਨੂ ਜਿਹੜਾ ਕਹਿੰਦਾ ਕਿ ਕਾਲੀ ਦੀਵਾਲੀ ਮਨਾਓ, ਇਹਨੂੰ ਦੱਸਿਆ ਜਾਵੇ ਕਿ Punjab ਦੇ ਲੋਕ ਦੀਵਾਲੀ ਦਾ ਤਿਉਹਾਰ ਬੜੀ ਸ਼ਰਧਾ ਪੂਰਵਕ ਹਿੰਦੂ ਸਿੱਖ ਭਾਈਚਾਰਾ ਮਿਲ ਕੇ ਮਨਾਉਂਦਾ ਔਰ ਇਦਾਂ ਹੀ ਵੱਡੇ ਪੱਧਰ ਤੇ ਦੀਵਾਲੀ ਦਾ ਤਿਉਹਾਰ ਮਨਾਇਆ ਜਾਏਗਾ। ਤੇਰੀਆਂ ਗੱਲਾਂ ਤੇ ਨਾ ਕੋਈ ਗੌਰ ਕਰਦਾ, ਨਾ ਅਸੀਂ ਕਰਾਂਗੇ।
ਹਾਂਜੀ, ਬਹੁਤ ਮਿਹਰਬਾਨੀ। ਸੋ ਅਸੀਂ ਗੱਲਬਾਤ ਕੀਤੀ ਸ਼ਿਵ ਸੈਨਾ ਹਿੰਦ ਦੇ ਪ੍ਰਧਾਨ ਇਸ਼ਾਂਤ ਸ਼ਰਮਾ ਜੀ ਨਾਲ ਤੇ ਉਹਨਾਂ ਨੇ ਦੋ ਗੱਲਾਂ ਦੇ ਉੱਤੇ ਗੱਲ ਕੀਤੀ ਕਿ Mankirat Aulakh ਦੇ ਅਗਰ ਕੋਈ ਆਂਦਾ ਤੇ ਉਹ ਸਾਹਮਣੇ ਖੜੇ ਨੇ, ਤੇ ਦੂਜੀ ਗੱਲ ਉਹਨਾਂ ਨੇ ਕਹੀ ਕਿ ਪੰਨੂ ਨੇ ਜੋ ਧਮਕੀ ਦਿੱਤੀ ਹੈ ਉਸ ਦੇ ਬਰਾਬਰ ਉਹ ਜਲੰਧਰ ਦੇ ਵਿੱਚ ਦੀਪਮਾਲਾ ਕਰਨਗੇ ਤੇ ਇਹ ਸਾਹਮਣੇ ਲਿਆਉਣਗੇ ਕਿ Punjab ਦੇ ਵਿੱਚ ਹਿੰਦੂ ਸਿੱਖ ਇਕੱਠੇ ਨੇ ਤੇ ਇਕੱਠੇ ਹੀ ਆਪਣੇ ਤਿਉਹਾਰ ਮਨਾਉਂਦੇ ਨੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, Voice of Punjab, Jalandhar.